है, आने वाला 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 है।
ਜਾਖੜ ਸਾਹਿਬ ਪ੍ਰਧਾਨ ਜੀ ਦਾ, SHO ਸਾਹਿਬ ਦਾ, ਹਰਦੀਪ ਸਿੰਘ ਦੀਨੂ ਜੀ ਦਾ, ਸੱਤੂ ਜੀ ਦਾ, ਨੀਟੂ ਜੀ, ਤੇਜਿੰਦਰ ਜੀ ਦਾ, ਮੈਡਮ ਸੁਖਵਿੰਦਰ ਕੌਰ ਜੀ, ਰਵੀ ਕਾਂਗ।
ਹਾਲੇਲੂਇਆ। ਮੈਂ ਇੱਕ ਜੁਆਰੀਆ ਬੰਦਾ ਸੀ, ਮੈਂ ਜੂਏ ਦੇ ਵਿੱਚ ਧੱਸ ਚੁੱਕਿਆ ਸੀ, ਪਰ ਯੀਸ਼ੂ ਮਸੀਹ ਦੇ ਵਚਨ ਨੇ ਮੈਨੂੰ ਸਥਿਰ ਕੀਤਾ, ਖੜਾ ਕੀਤਾ, ਚੰਗਾ ਕੀਤਾ ਔਰ ਬਲਵਾਨ ਕੀਤਾ। ਹਾਲੇਲੂਇਆ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੈਰੀ ਕ੍ਰਿਸਮਸ ਮਨਾਇਆ ਜਾਂਦਾ, ਜੋ ਕਿ ਅੱਜ ਜੋ 25 ਦਸੰਬਰ ਤੇ ਇਹ ਕ੍ਰਿਸਮਸ ਮਨਾਇਆ ਜਾ ਰਿਹਾ।
ਪਾਸਟਰ ਚਮਨ ਜੀ ਦਾ, ਜਿਨ੍ਹਾਂ ਨੇ ਇੱਥੇ ਸਾਨੂੰ ਬੁਲਾ ਕੇ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਤੇ ਪ੍ਰਭੂ ਯੀਸ਼ੂ ਮਸੀਹ ਦਾ ਆਸ਼ੀਰਵਾਦ ਪ੍ਰਾਪਤ ਕਰਨ ਦਾ ਮੌਕਾ ਦਿੱਤਾ।
ਹਾਲੇਲੂਇਆ। ਅੱਜ ਦੇ ਇਸ ਕ੍ਰਿਸਮਸ ਦੇ ਦਿਹਾੜੇ ਦੀਆਂ ਮੈਂ ਸਭ ਤੋਂ ਪਹਿਲਾਂ ਸਾਰੇ ਖੰਨਾ ਵਾਸੀਆਂ,
ਪਾਸਟਰ ਚਮਨ ਜੀ ਵੱਲੋਂ ਕ੍ਰਿਸਮਸ ਡੇ ਦਾ ਪ੍ਰੋਗਰਾਮ ਬਹੁਤ ਹੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਗਿਆ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਹਾਲੇਲੂਇਆ। ਮੈਂ ਇਹ ਕੌਮਾਂ ਦਾ ਦਿਲ ਤੋਂ ਧੰਨਵਾਦ ਕਰਦਾ। ਹਾਲੇਲੂਇਆ। ਵੱਖ-ਵੱਖ ਲੋਕ ਵੱਖ-ਵੱਖ ਸ਼ਹਿਰਾਂ ਤੋਂ, ਮੈਂ ਪ੍ਰਸ਼ਾਸਨ ਦਾ ਦਿਲ ਤੋਂ ਧੰਨਵਾਦ। ਹਾਲੇਲੂਇਆ, ਹਾਲੇਲੂਇਆ। ਅਸੀਂ ਉਸ ਖੁਦਾ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਜੋ ਪਰਮੇਸ਼ਰ ਨੇ ਸਾਨੂੰ ਇੰਨੀ ਸਾਮਰਥ ਦੇ ਯੋਗ ਬਖਸ਼ਿਆ, ਇਸ ਆਦਰ ਦੇ ਯੋਗ ਬਖਸ਼ਿਆ। ਹਾਲੇਲੂਇਆ। ਅਸੀਂ ਇਸ ਟੀਮ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਮੈਰੀ ਕ੍ਰਿਸਮਸ ਸਾਰਿਆਂ ਨੂੰ ਮੇਰੇ ਵੱਲੋਂ, ਮੇਰੀ ਟੀਮ ਦੇ ਵੱਲੋਂ, ਇਸ ਕਲੀਸਿਆ ਦੇ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਸਭ ਨੂੰ ਵਧਾਈਆਂ। Hallelujah, hallelujah, hallelujah.
ਦਿੱਤੀਆਂ ਸੀ। ਹਾਲੇਲੂਇਆ। ਇੱਕ ਵਾਰ ਫਿਰ ਤੋਂ ਤੁਹਾਨੂੰ ਕ੍ਰਿਸਮਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਦੋ ਲਾਈਨਾਂ ਬੋਲਣਾ ਚਾਹੁੰਦਾ। Hallelujah, hallelujah. ਜਿੱਥੇ ਕਿਤੇ ਵੀ ਇਹਨਾਂ ਦੀ ਲੋੜ ਪੈਂਦੀ ਹੈ ਸਾਨੂੰ, ਇਹ ਤਤਪਰ ਤੱਤ ਤਿਆਰ ਰਹਿੰਦੀ ਹੈ ਪੂਰੀ ਕੌਮ। ਹਾਲੇਲੂਇਆ,
ਹਾਲੇਲੂਇਆ। ਮੈਰੀ ਕ੍ਰਿਸਮਸ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਪਾਵਨ ਪਵਿੱਤਰ ਦਿਨ ਦੀਆਂ। ਹਾਲੇਲੂਇਆ,
ਹਾਲੇਲੂਇਆ, ਹਾਲੇਲੂਇਆ।
ਮੈਂ ਸਿਰਫ ਇੱਕ ਵਚਨ ਬੋਲਣਾ ਚਾਹੁੰਦਾ ਤੁਹਾਡੇ ਸਾਰਿਆਂ ਦੇ ਵਿੱਚ। ਹਾਲੇਲੂਇਆ, ਹਾਲੇਲੂਇਆ। ਯੀਸ਼ੂ ਮਸੀਹ ਦਾ ਜੋ ਵਚਨ ਹੈ, ਉਸ ਕਲਾਮ ਦੇ ਵਿੱਚ ਲਿਖਿਆ ਹੈ, ਕਹਿੰਦਾ ਜਿਹੜਾ ਛੋਟੇ ਤੋਂ ਛੋਟੀ ਕੌਮ ਹੈ, 1000 ਕਰ ਦੂੰਗਾ, ਸਭ ਸੇ ਦੁਰਬਲ ਜਾਤੀ ਇੱਕ ਸਾਮਰਥੀ ਜਾਤੀ ਬਣਾ ਦੂੰਗਾ। ਬੋਲੋ ਆਮੀਨ। ਇਹ ਸ਼ਬਦ ਮੈਂ ਕਿਉਂ ਬੋਲਿਆ? ਮੈਂ ਜਿਸ ਨਗਰ ਦੇ ਵਿੱਚ ਤਾਸ਼ ਦੇ ਪੱਤੇ ਵੰਡਦਾ ਸੀ, ਅੱਜ ਉਸੇ ਨਗਰ ਦੇ ਵਿੱਚ ਸੁਸਮਾਚਾਰ ਵੰਡਦਾ। ਹਾਲੇਲੂਇਆ। ਮੈਂ ਇੱਕ ਜੁਆਰੀਆ ਬੰਦਾ ਸੀ, ਮੈਂ ਜੂਏ ਦੇ ਵਿੱਚ ਧਸ ਚੁੱਕਿਆ ਸੀ, ਪਰ ਯੀਸ਼ੂ ਮਸੀਹ ਦੇ ਵਚਨ ਨੇ ਮੈਨੂੰ ਸਥਿਰ ਕੀਤਾ, ਖੜਾ ਕੀਤਾ, ਚੰਗਾ ਕੀਤਾ ਔਰ ਬਲਵਾਨ ਕੀਤਾ। ਹਾਲੇਲੂਇਆ। ਅੱਜ ਉਹ ਵਚਨ ਮੇਰੇ ਜੀਵਨ ਦੇ ਵਿੱਚ ਕੰਮ ਕਰ ਚੁੱਕਿਆ। ਬੋਲੋ ਆਮੀਨ। ਉਸ ਵਚਨ ਦੇ ਵਿੱਚ ਲਿਖਿਆ, ਕਹਿੰਦਾ मैंने छोटे से छोटा 1000 कर दूंगा, सबसे दुर्बल जाति एक सामर्थी जाति कहलाऊंगा। ਬੋਲੋ ਆਮੀਨ। ਮੈਂ ਰੇਤ ਵਾਂਗ ਧਰਤੀ ਤੇ ਵਿਛ ਗਿਆ ਸੀ, ਅੱਜ ਖੰਨੇ ਸ਼ਹਿਰ ਦਾ ਜਿਵੇਂ ਸੂਰਿਆ ਟਾਵਰ ਹੈ, ਮੈਂ ਉਦਾਂ ਖੜਾ ਹੁੰਦਾ ਜਾ ਰਿਹਾ ਬਹੁਤ ਜਲਦ। ਬੋਲੋ ਆਮੀਨ। Hallelujah, hallelujah, hallelujah. ਬਾਕੀ ਦਾ ਸਮਾਂ ਰਜੇਸ਼ ਮਸੀਹ ਜੀ ਨੂੰ ਦਿੰਦਾ।
ਮੈਂ ਆਪਣੇ ਵੱਲੋਂ, ਵਾਰਡ ਵੱਲੋਂ, ਕਾਂਗਰਸ ਪਾਰਟੀ ਵੱਲੋਂ ਸਾਰਿਆਂ ਦਾ, ਸਰਦਾਰ ਕਮਲਜੀਤ ਸਿੰਘ ਕਮਲ ਜੀ ਦਾ, ਕਮਲਜੀਤ ਸਿੰਘ ਲੱਤੜ ਸਾਹਿਬ ਪ੍ਰਧਾਨ ਜੀ ਦਾ, SHO ਸਾਹਿਬ ਦਾ, ਹਰਦੀਪ ਸਿੰਘ ਦੀਨੂ ਜੀ ਦਾ, ਸੱਤੂ ਜੀ ਦਾ, ਨੀਟੂ ਜੀ ਦਾ, ਤੇਜਿੰਦਰ ਜੀ ਦਾ, ਮੈਡਮ ਸੁਖਵਿੰਦਰ ਕੌਰ ਜੀ, ਰਵੀ ਕੰਗ ਜੀ, ਨਵੀ ਜੀ, ਸਾਰਿਆਂ ਦਾ ਅਸੀਂ ਉਰੇ ਆਉਣ ਤੇ ਮੈਂ ਆਪਣੇ ਵੱਲੋਂ, ਵਾਰਡ ਵੱਲੋਂ ਸਾਰਿਆਂ ਦਾ ਜੀ ਆਖਦਾ, ਧੰਨਵਾਦ ਕਰਦਾ, ਜਿਨ੍ਹਾਂ ਦਾ ਕੀਮਤੀ ਸਮਾਂ ਕੱਢ ਕੇ ਅੱਜ ਪ੍ਰਭੂ ਯੀਸ਼ੂ ਦੇ ਕ੍ਰਿਸਮਸ ਡੇ ਦੇ ਪ੍ਰੋਗਰਾਮ ਤੇ ਪਹੁੰਚੇ ਨੇ। ਸਾਰਿਆਂ ਦਾ ਅਸੀਂ ਬਹੁਤ ਰਿਣੀ ਆ, ਬਹੁਤ ਬਹੁਤ ਧੰਨਵਾਦ ਆ।
ਹਾਲੇਲੂਇਆ। ਅਸੀਂ ਇਸ ਸਾਮਰਥੀ ਟੀਮ ਦੇ ਨਾਲ ਇੱਕ ਮੇਰੀ ਪੂਰੀ ਕੌਮ, ਹਾਂ ਕੁੜੀਆਂ ਮੁੰਡੇ ਅੱਗੇ ਪਿੱਛੇ ਹੋ ਜਾ। ਸਿਸਟਰ ਨੀਨੂ ਜਲਦੀ ਆ ਜਾਓ। ਹਾਲੇਲੂਇਆ। ਪੂਰੀ ਕੌਮ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ।
ਇਹ ਜ਼ਿੰਦਗੀ ਬਦਲਦਾ ਏ, ਬਦਲਦਾ ਨਹੀਂ, ਇਹ ਜ਼ਿੰਦਗੀ ਬਦਲਦਾ ਏ। ਆਨੇ ਵਾਲਾ ਹੈ, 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 ਤੂੰ ਆਨੇ ਵਾਲਾ ਹੈ, ਆਨੇ।
ਚਮਨ ਜੀ, ਅੱਜ ਤੁਸੀਂ ਕ੍ਰਿਸਮਸ ਡੇ ਮਨਾ ਰਹੇ ਹੋ ਤੇ ਇਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਮੈਂ ਸਭ ਤੋਂ ਪਹਿਲਾਂ ਤਾਂ ਪਿਆਰ ਭਰਾ ਸਲਾਮ ਕਰਦਾ ਹਾਂ ਤੁਹਾਨੂੰ ਸਾਰਿਆਂ ਨੂੰ।
ਮੇਰੇ ਪਿਆਰਿਆਂ ਨੂੰ ਮੇਰੇ ਪਰਮੇਸ਼ਰ ਦੇ ਜੋ ਵਚਨ ਨੂੰ ਸੁਣਦੇ ਨੇ, ਉਸ ਖੁਦਾ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ, ਜੋ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੈਰੀ ਕ੍ਰਿਸਮਸ ਮਨਾਇਆ ਜਾਂਦਾ, ਜੋ ਕਿ ਅੱਜ ਜੋ 25 ਦਸੰਬਰ ਤੇ ਇਹ ਕ੍ਰਿਸਮਸ ਮਨਾਇਆ ਜਾ ਰਿਹਾ, ਇਹਨਾਂ ਦੀਆਂ ਮੈਂ ਲੱਖ ਲੱਖ ਵਧਾਈਆਂ ਦਿੰਦਾ। ਅੱਜ ਦੇਖਿਆ ਜਾਵੇ ਤਾਂ ਜੋ ਕ੍ਰਿਸਮਸ ਦਾ ਸਮੇਂ ਹੈ, ਜੋ ਕ੍ਰਿਸਮਸ ਦਾ ਦਿਨ ਹੈ, ਇਹ ਵੱਖੋ ਵੱਖ ਦੇਸ਼ਾਂ ਵਿਦੇਸ਼ਾਂ 'ਚ ਮਨਾਇਆ ਜਾ ਰਿਹਾ। ਉੱਥੇ ਘੱਟੋ ਘੱਟ ਮਤਲਬ ਕਿ ਲਗਾ ਲਓ 4 ਕਰੋੜ ਦੁਨੀਆ ਅੱਜ ਚਰਚ ਦੇ ਵਿੱਚ, ਇਸ ਮਸੀਹ ਸਮਾਜ ਦੇ ਵਿੱਚ ਖੁਸ਼ ਆਨੰਦ ਮਨਾ ਰਹੀ ਹੈ। ਹਾਲੇਲੂਇਆ, ਹਾਲੇਲੂਇਆ। ਮੇਰੇ ਵੱਲੋਂ ਪਰਮੇਸ਼ਰ ਦੇ ਜੋ ਲੋਕ ਰੂਹਾਂ ਨੇ, ਉਹਨਾਂ ਨੂੰ ਵਚਨ ਦੇ ਦੁਆਰਾ ਯਿਸੂ ਮਸੀਹ ਨੇ ਬਚਾਣਾ, ਜੋ ਕਿ ਅੱਜ ਦਾ ਵਚਨ ਹੈ ਪਰਮੇਸ਼ਵਰ ਨੇ ਸਾਨੂੰ ਦਿੱਤਾ। ਉਸਨੇ ਕਿਹਾ, ਮੈਂ ਕਿਸੇ ਦਾ ਧਰਮ ਔਰ ਜਾਤ ਨਹੀਂ, ਮੈਂ ਤੁਹਾਡਾ ਜੀਵਨ ਬਦਲਾਉਣ ਦੇ ਲਈ ਇਸ ਪ੍ਰਿਥਵੀ ਤੇ ਆਇਆ। ਹਾਲੇਲੂਇਆ, ਹਾਲੇਲੂਇਆ। ਤੇ ਮੈਂ ਉਸ ਖੁਦਾ ਦਾ ਦਿਲ ਤੋਂ ਧੰਨਵਾਦ ਕਰਦਾ। ਅੱਜ ਜੋ ਇਸ ਨਗਰ ਦੇ ਵਿੱਚ, ਇਸ ਸ਼ਹਿਰ ਦੇ ਵਿੱਚ ਜੋ ਮੀਟਿੰਗ ਹੋਈ ਗਈ ਹੈ ਦ ਵੇ ਆਫ ਹੈਵਨ ਮਿਨਿਸਟਰੀ ਵੱਲੋਂ, Khanna ਚਰਚ ਵੱਲੋਂ, ਪਾਸਟਰ ਚਮਨ ਵੱਲੋਂ, ਮੇਰਾ ਨਾਮ ਪਾਸਟਰ ਚਮਨ ਹੈ, ਜੋ ਕਿ ਇਹ ਵਾਰਡ ਨੰਬਰ 17 ਦੇ ਵਿੱਚ ਪੈਂਦੀ ਹੈ ਚਰਚ। ਤੇ ਯਿਸੂ ਮਸੀਹ ਨੇ, ਮੇਰੀ ਭੈਣੋ ਤੇ ਮੇਰੇ ਭਰਾਵੋ, ਤੁਹਾਨੂੰ ਅੱਜ ਆਨੰਦ ਦੇਣ ਦੇ ਲਈ ਇਹ ਕ੍ਰਿਸਮਸ ਮਨਾਇਆ ਜਾ ਰਿਹਾ ਹੈ। ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ।
ਵਿਸ਼ੇਸ਼
ਮੈਂ ਬਹੁਤ ਧੰਨਵਾਦ ਕਰਦਾ ਪਾਸਟਰ ਚਮਨ ਜੀ ਦਾ, ਜਿਨ੍ਹਾਂ ਨੇ ਇੱਥੇ ਸਾਨੂੰ ਬੁਲਾ ਕੇ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਤੇ ਪ੍ਰਭੂ ਯੀਸ਼ੂ ਮਸੀਹ ਦਾ ਆਸ਼ੀਰਵਾਦ ਪ੍ਰਾਪਤ ਕਰਨ ਦਾ ਮੌਕਾ ਦਿੱਤਾ। ਮੈਂ ਸਾਰਿਆਂ ਨੂੰ, ਵਾਰਡ ਨੰਬਰ 17 ਦੇ ਵਾਸੀਆਂ ਨੂੰ ਤੇ ਸਾਰੇ ਸੁੱਚੀ ਕੌਮ ਨੂੰ, ਸਮੁੱਚੇ ਵਰਲਡ 'ਚ ਕ੍ਰਿਸਮਸ ਦਾ ਦਿਨ ਪ੍ਰਭੂ ਯੀਸ਼ੂ ਮਸੀਹ ਦਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਮੈਂ ਸਾਰਿਆਂ ਨੂੰ ਆਪਣੇ ਵੱਲੋਂ ਤੇ ਸਾਡੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਗੁਰਕੀਰਤ ਸਿੰਘ ਕੋਟਲੀ ਵੱਲੋਂ ਤੇ ਸਾਰੀ ਕਾਂਗਰਸ ਦੀ ਟੀਮ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਸਾਰਿਆਂ ਤੇ ਪ੍ਰਭੂ ਯੀਸ਼ੂ ਮਸੀਹ ਆਪਣਾ ਮਿਹਰ ਭਰਿਆ ਹੱਥ ਬਣਾਏ ਰੱਖਣ। ਧੰਨਵਾਦ, ਜੈ ਹਿੰਦ।
ਕ੍ਰਿਸਮਸ ਡੇ ਤੇ ਪਹੁੰਚੇ ਹੋ ਤੇ ਇਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਹਾਲੇਲੂਇਆ। ਅੱਜ ਦੇ ਇਸ ਕ੍ਰਿਸਮਸ ਦੇ ਦਿਹਾੜੇ ਦੀਆਂ ਮੈਂ ਸਭ ਤੋਂ ਪਹਿਲਾਂ ਸਾਰੇ Khanna ਵਾਸੀਆਂ, ਪੰਜਾਬ ਵਾਸੀਆਂ, ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਤੇ ਨਾਲ ਹੀ ਮੈਂ ਪਾਸਟਰ ਚਮਨ ਜੀ ਦਾ ਬਹੁਤ ਹੀ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਨੂੰ ਇੱਥੇ ਅੱਜ ਬੁਲਾ ਕੇ ਜਿਹੜਾ ਮਾਨ ਸਨਮਾਨ ਦਿੱਤਾ ਹੈ ਤੇ ਉਹ ਵਧਾਈ ਦੇ ਪਾਤਰ ਨੇ ਜਿਹੜੇ ਹਰ ਸਾਲ ਐਡੇ ਵੱਡੇ ਪੱਧਰ ਤੇ ਕ੍ਰਿਸਮਸ ਦਾ ਦਿਹਾੜਾ ਮਨਾਉਂਦੇ ਨੇ ਤੇ ਮਨੁੱਖਤਾ ਨੂੰ, ਲੋਕਾਂ ਨੂੰ ਪ੍ਰਭੂ ਯਿਸੂ ਦਾ ਨਾਲ ਜੋੜਨ ਦਾ ਕੰਮ ਕਰ ਰਹੇ ਨੇ, ਜਿਹੜਾ ਕਿ ਇੱਕ ਬਹੁਤ ਹੀ ਵੱਡਾ ਉਪਰਾਲਾ ਹੈ। ਇਸ ਕਰਕੇ ਮੈਂ ਇੱਕ ਵਾਰ ਫੇਰ ਤੋਂ ਚਮਨ ਜੀ ਨੂੰ ਵਧਾਈ ਦਿੰਦਾ ਵੀ ਉਹ ਇਹ ਜਿਹੜੇ ਇਹੋ ਜਿਹੇ ਉਪਰਾਲੇ ਨੇ ਇਹ ਕਰਦੇ ਰਹਿਣ ਤੇ ਅਸੀਂ ਵੀ ਇਹਨਾਂ ਦੇ ਹਰ ਉਪਰਾਲੇ ਦੇ ਨਾਲ ਇਹਨਾਂ ਦਾ ਜਿਹੜਾ ਵੀ ਜੋ ਵੀ ਸਹਿਯੋਗ ਹੈ ਸਾਡੇ ਵੱਲੋਂ ਵੀ ਹਰ ਸਮੇਂ ਕੀਤਾ ਜਾਏਗਾ। ਹਾਲੇਲੂਇਆ।
ਕੀ ਕਹਿਣਾ ਜੀ?
ਅੱਜ ਪਾਸਟਰ ਚਮਨ ਜੀ ਵੱਲੋਂ ਕ੍ਰਿਸਮਸ ਡੇ ਦਾ ਪ੍ਰੋਗਰਾਮ ਬਹੁਤ ਹੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਗਿਆ।
ਅਸੀਂ ਆਪਣੇ ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ ਮੈਂ ਕ੍ਰਿਸਮਸ ਡੇ ਦੇ ਪ੍ਰੋਗਰਾਮ ਤੇ ਲੱਖ ਲੱਖ ਵਧਾਈ ਦਿੰਦਾ। ਪ੍ਰਭੂ ਯਿਸੂ ਜੀ ਦਾ ਆਸ਼ੀਰਵਾਦ ਹਮੇਸ਼ਾ ਹੀ ਸਾਡੇ ਤੇ ਤੇ ਇਲਾਕਾ ਨਿਵਾਸੀਆਂ ਤੇ ਬਣਿਆ ਰਹੇ ਤੇ ਪ੍ਰਭੂ ਦਾ ਜਿਹੜਾ ਗੁਣਗਾਨ ਆ, ਹਮੇਸ਼ਾ ਹੀ ਅਸੀਂ ਇਹਨਾਂ ਦੇ ਦਰਸਾਏ ਮਾਰਗ ਤੇ ਚੱਲਣ ਦੀ ਲੋੜ ਆ। ਆਪਾਂ ਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਜਿਸ ਨਾਲ ਆਪਸੀ ਭਾਈਚਾਰਕ ਸਾਂਝ ਮਜ਼ਬੂਤ ਹੁੰਦੀ ਆ। ਇਲਾਕੇ ਦੀ ਖੁਸ਼ਹਾਲੀ ਤੇ ਤਰੱਕੀ ਲਈ ਆਪਾਂ ਨੂੰ ਸਾਰਿਆਂ ਨੂੰ ਇਸ ਲਈ ਯੋਗਦਾਨ ਪਾਉਣਾ ਚਾਹੀਦਾ ਹੈ। ਸਾਰਿਆਂ ਨੂੰ ਮੈਂ ਪ੍ਰਭੂ ਯਿਸੂ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ। ਧੰਨਵਾਦ, ਜੈ ਹਿੰਦ।